ਇਕ ਆਰਮਜ਼ ਨਾਰਕੋ ਹਵਾਲਾ ਨੈਟਵਰਕ ਬੰਦ ਕੀਤਾ ਗਿਆ ਔਰ ਉਹਦੇ ਚ ਪੰਜ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਇਹਦੇ ਚ ਸਭ ਤੋਂ ਪਹਿਲਾ ਜਿਹੜਾ ਅਕਿਊਜ਼ ਰੈਸਟ ਹੋਇਆ ਉਹ ਹੈ ਗੁਰਵਿੰਦਰ ਸਿੰਘ ਜਿਹੜਾ ਕਿ ਛਾਟੇ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ ਸੱਤ ਮੁਕਦਮੇ ਪੁਰਾਣੇ ਦਰਜ ਨੇ ਆਰਮਜ਼ ਐਟ ਅਟੈਂਪਟ ਟੂ ਮਰਡਰ ਸਨੇਚਿੰਗ ਵੈਰਾ ਦਾ ਜੋ ਕਿ ਛਾਟਾ ਕੰਬੋ ਥਾਣਾ ਰੂਰਲ ਦਾ ਸਿਟੀ ਫਰੀਦਕੋਟ ਤੱਕ ਇਹ ਮਕਦਮੇ ਦਰਜ ਹੈ ਇਹ ਤੋਂ ਇੱਕ ਬੱਤੀਪੁਰ ਦਾ ਪਿਸਤਲ ਤੇ 50 ਗ੍ਰਾਮ ਹੀਰੋਇਨ ਪਹਿਲਾਂ ਬ੍ਰਾਮ ਕੀਤੀ ਸਾਡੇ CIA 1 ਦੀ ਟੀਮ ਨੇ ਉਸ ਤੋਂ ਬਾਅਦ ਇਹਦੇ ਵਿੱਚ ਇਮੀਡੀਏਟਲੀ ਸਾਡੇ ਕੋਲ ਜਿਹੜਾ ਹਵਾਲਾ ਨੈਟਵਰਕ ਦਾ ਇੱਕ ਮੇਨ ਅਕਿਊਜ਼ ਫੜਿਆ ਜਾਂਦਾ ਜਗਜੀਤ ਸਿੰਘ ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈ 2014 ਤੱਕ ਅਫਗਾਨਿਸਤਾਨ ਚ ਰਿਹਾ ਸੀ ਜਦੋਂ ਉੱਥੇ ਤਾਲਿਬਾਨ ਨੇ ਟੇਕਓਵਰ ਕਰ ਲਿਆ ਉਸ ਤੋਂ ਬਾਅਦ ਇਮੀਡੀਏਟਲੀ ਦਿੱਲੀ ਸ਼ਿਫਟ ਹੋ ਗਿਆ ਉੱਥੇ ਜਦੋਂ ਅਫਗਾਨਿਸਤਾਨ ਰਹਿੰਦਾ ਸੀ ਇਹਦਾ ਇੱਕ ਦੋਸਤ ਬਣਿਆ ਸੀ ਪਠਾਨ ਕਰਕੇ ਤੇ ਪਠਾਨ ਉਹ ਤੋਂ ਅਫਗਾਨਿਸਤਾਨ ਤੋਂ ਬਾਅਦ ਪਾਕਿਸਤਾਨ ਸ਼ਿਫਟ ਹੋ ਗਿਆ ਇਹ ਦੋਨੋਂ ਡ్రਾਈ ਫਰੂਟ ਦਾ ਬਿਜ਼ਨਸ ਆਪਣਾ ਲੋਕਾਂ ਨੂੰ ਦਿਖਾਉਣ ਨੂੰ ਕਰ ਰਹੇ ਆ ਤੇ ਵੈਸੇ ਬੇਸਿਕਲੀ ਕੀ ਹੋਇਆ ਕਿ ਪਠਾਨ ਦੇ ਉੱਤੇ ਜਿਹੜੇ ਡਰੱਗਸ ਸਮਗਲਰਸ ਨਾਲ ਲਿੰਕ ਪੈਦਾ ਹੋ ਗਏ ਤੇ ਪਠਾਨ ਦੇ ਥਰੂ ਜਗਜੀਤ ਨੂੰ ਆਪਣੇ ਕੰਟੈਕਟ ਨੂੰ ਇੰਡੀਆ ਦੇ ਵਿੱਚ ਵਰਤਣ ਲੱਗ ਗਿਆ ਫॉर ਹਵਾਲਾ ਟ੍ਰਾਂਸਫਰ ਆਫ ਮਨੀ ਦੋ ਪਾਕਿਸਤਾਨ ਸਮਗਲਰਾਂ ਦਾ ਨਾਮ ਆਇਆ ਇੱਕ ਸ਼ਾ ਹੈਗਾ ਇੱਕ ਸ਼ਹਿਜ਼ਾਦ ਭਟ ਇਹ ਦੋ ਸਮਗਲਰ ਕਾਫੀ ਨਾਰਕੋ ਦੇ ਵਿੱਚ ਨਟੋਰੀਅਸ ਨੇ ਇਹਨਾਂ ਦੇ ਥਰੂ ਜਗਜੀਤ ਸਿੰਘ ਜਿਹੜਾ ਉਹ ਕਲੈਕਟ ਕਰਦੇ ਰਿਹਾ ਪਠਾਨ ਵਾਸਤੇ ਮਨੀ ਹਿੰਦੁਸਤਾਨ ਤੋਂ ਤੇ ਉਸ ਤੋਂ ਬਾਅਦ ਹਵਾਲਾ ਦੇ ਰੂਟਸ ਰਾਹੀਂ ਦੁਬਈ ਤੇ ਹੋਰ ਜਿਹੜੇ ਕੰਟਰੀਜ਼ ਨੇ ਉਹਨਾਂ ਦੇ ਰਾਹੀਂ ਵਾਪਸ ਪਾਕਿਸਤਾਨ ਪਠਾਨ ਨੂੰ ਭੇਜਦੇ ਰਿਹਾ ਜੋ ਕਿ ਅਗੇ ਸਮਗਲਰਸ ਨੂੰ ਦਿੰਦਾ ਰਿਹਾ ਔਰ ਇਸ ਤੋਂ ਬਾਅਦ ਜਿਹੜੇ ਗੁਰਮਿੰਦਰ ਜਿਹੜੀ ਇਹਦੀ ਗੁਰਵਿੰਦਰ ਦੀ ਪੁਛਕਿਚ ਤੋਂ ਬਾਅਦ ਇੱਕ ਅਰਸ਼ਦੀਪ ਜਿਹੜਾ ਹੈਗਾ ਕਰੰਡੇ ਦਾ ਰਹਿਣ ਵਾਲਾ ਅਮਰਸਰ ਰੂਰਲ ਦਾ ਇਹਦੀ ਵੀ ਗ੍ਰਿਫਤਾਰੀ ਹੋਈ ਹੈ ਇਹਦੇ ਤੋਂ ਦੋ ਪਿਸਟਲ ਤੇ ਇਹਦੇ ਨਾਲ ਦੂਜਾ ਬੰਦਾ ਹੈਗਾ ਕਰਨਜੀਤ ਇਹ ਹੈਗਾ ਕਰੰਡਾ ਇਹਦਾ ਇਸ ਤੋਂ ਵੀ ਜਿਹੜੇ ਆ ਦੋ ਪਿਸਟਲ ਫੜੇ ਜਾਂਦੇ ਬੜੇ ਸਫਿਸਟੀਕੇਟਿਡ ਤੇ ਹਰਪਾਲ ਇੱਕ ਹੈਗਾ ਖਾਲੜਾ ਦਸਿਕ ਤਰਨਤਾਂ ਦਾ ਇਹ ਤੋਂ ਡਰੋਨ ਦੀ ਬਰਾਮਦਗੀ ਹੋਈ ਹੈ ਸੋ ਟੋਟਲ ਜੇ ਪਰ ਕਵਰੀ ਦੇਖੀਏ ਪੰਜ ਪਿਸਟਲਸ ਨੇ ਇੱਕ ਬੱਤੀਪੋਰ ਦਾ ਤੇ ਦੋ ਪੀਐਕਸ 5 ਨੇ 9ਐਮਐਮ ਦੇ ਦੋ ਬਲੌਕ ਨੇ 9ਐਮਐਮ ਦੇ ਔਰ ਜਿਹੜਾ ਹਵਾਲਾ ਮਨੀ ਹੈ ਉਹ 6 ਲੱਖ 90 ਹਜ਼ਾਰ ਫੜੀ ਗਈ ਹੈ ਦਿਗਜੀਤ ਸਿੰਘ ਤੋਂ ਇੱਕ ਡਰੋਨ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਹਰਪਾਲ ਤੋਂ ਸੋ ਇਹ ਬੜੀ ਅੱਛੀ ਇੱਕ ਇਨਵੈਸਟੀਗੇਸ਼ਨ ਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਕੀਤਾ ਜਿਹਦੀ ਸਾਰੀ ਸੁਪਰਵੀਜ਼ਨ अरविंदरपाल जी ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨਾਲ ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ ਅਮੋਲਕਦੀਪ ਜੀ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਨੂੰ ਬੜਾ ਅੱਛਾ ਸਾਰੀ ਇਨਵੈਸਟੀਗੇਸ਼ਨ ਨੂੰ ਅੱਗੇ ਲੈ ਕੇ ਗਏ ਆ ਔਰ ਇਹਦੇ ਨਾਲ ਜਿਹੜਾ ਮੇਨ ਗੱਲ ਇਹ ਆਈ ਕਿ ਜਿਹੜੇ ਇਹ ਤਿੰਨ ਬੰਦੇ ਨੇ ਜਿਹੜੇ ਅਰਸ਼ਦੀਪ ਕਰਨਜੀ ਤੇ ਹਰਪਾਲ ਇਹ ਬਾਰਡਰ ਦੇ ਉੱਤੇ ਕਾਫੀ ਸਰਗਰਮ ਨੇ ਜਿਵੇਂ ਗੁਰਵਿੰਦਰ ਨੇ ਇਹਨਾਂ ਨੂੰ ਇਨਟਚ ਕਰਕੇ ਆਪਣਾ ਸਮਾਨ ਮੋਹਣਾ ਸ਼ੁਰੂ ਕਰ ਦਿੱਤਾ ਸਾਰਾ ਦੋਨੇ ਚੀਜ਼ਾਂ ਦੇ ਉੱਤੇ ਕੰਮ ਕਰ ਰਿਹਾ ਹੈ ਕਨਸਾਈਨਮੈਂਟ ਚੁੱਕਣ ਦਾ ਕਿਉਂਕਿ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ ਕ੍ਰੈਂਡਾ ਤੇ ਖਲੜਾ ਤਰਨ ਤਰਨ ਦੇ ਨਾਟ ਓਨਲੀ ਹਿਰੋਇਨ ਬਟ ਜਿਹੜੇ ਸਿਵਿਸਟਿਕੇਟਡ ਵੈਪਨ ਜੇ ਆਪਾਂ ਦੇਖੀਏ ਤਾਂ ਇਹਨਾਂ ਜੋ ਚਾਰ ਜਿਹੜੇ ਵੈਪਨ ਹੈ ਸਾਰੇ ਅਕ੍ਰੋਸ ਦੀ ਬਾਰਡਰ ਪੁਸ਼ਨ ਕੀਤੇ ਗਏ ਵਾ ਡਰੋਨ ਔਰ ਇਹ ਮੰਦੇ ਵੀ ਹੈ ਕਿ ਦੋਨੇ ਪੀਐਕਸ 5 ਤੇ ਜਿਹੜਾ ਗਲੌਕ ਨੇ ਇਹ ਇਹਨਾਂ ਨੂੰ ਭੇਜੇ ਗਏ ਸੀ ਅੱਕੇ ਜੇ ਡਿਲੀਵਰੀ ਵਾਸਤੇ ਇਹਨਾਂ ਨੂੰ ਮੈਸੇਜ ਆਉਣਾ ਸੀ ਪਾਕਿਸਤਾਨ ਬੇਸ ਸਮਗਲਰਸ ਤੋਂ ਉਹ ਅ ਇਨਵੈਸਟੀਗੇਸ਼ਨ ਦਾ ਜੇ ਪਾਰਟ ਅਕੇ ਚੱਲ ਰਿਹਾ ਸੀ ਆਪਣੀ ਸੈਂਟੀਫਿਕਲੀ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਾਰਡਰ ਨਾਲ ਰਿਲੇਟਡ ਹੋਰ ਚੀਜ਼ਾਂ ਵੀ ਬਰਾਮਦ ਹੋਣਗੀਆਂ ਔਰ ਇਸ ਜਿਹੜਾ ਆਪਾਂ ਸਮਝਦੇ ਆ ਕਿ ਸਿੰਡੀਕੇਟ ਹੈਗਾ ਇਹ ਇਸ ਤੋਂ ਡਰੋਨ ਦੀ ਜਿਹੜੀ ਰਿਕਵਰੀ ਹੋਈ ਆ ਉਹ ਵੀ ਬੜਾ ਕਲੀਅਰਲੀ ਸ਼ੋਅ ਕਰਦੀ ਹੈ ਕਿ ਬੰਦੇ ਕਿੰਨੇ ਯੂਜ਼ ਟੂ ਨੇ ਯੂਜੇਜ ਆਫ ਡਰੋਨ ਤੇ ਡਰੋਨ ਦੀ ਰੀਸੀਵਿੰਗ ਦੇ ਵਿੱਚ ਕਾਫੀ ਇਹ ਆਪਣਾ ਮਹਰ ਬਣ ਚੁੱਕੇ ਆ ਕਿਉਂਕਿ ਕਾਫੀ ਦੇਰ ਤੋਂ ਇਹ ਕੰਮ ਕਰ ਰਿਹਾ